ਸਤਿ ਸ਼੍ਰੀ ਅਕਾਲ ਜੀ। ਸੀਐਮ ਹਾਊਸ ਦੀਆਂ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਨਵੇਂ ਸਾਲ ਦਾ ਆਗਾਜ਼ ਹੋਇਆ ਔਰ ਸਿਆਸੀ ਹਲਚਲ ਵੀ ਤੇਜ਼ ਹੁੰਦੀ ਹੋਈ ਨਜ਼ਰ ਆਈ ਹੈ। Jasvir Garhi ਜਿਹੜੇ ਨੇ, ਉਹ ਹੁਣ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਚੁੱਕੇ ਨੇ। ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ, Jasvir Garhi ਜਿਹੜੇ ਕੁਝ ਸਮਾਂ ਤੱਕ BSP ਦਾ ਹਿੱਸਾ ਸੀ ਔਰ ਹੁਣ ਉਹ ਆਮ ਆਦਮੀ ਪਾਰਟੀ ਦਾ ਹਿੱਸਾ ਬਣ ਚੁੱਕੇ ਨੇ। ਕੀ ਕੁਝ ਕਹਿ ਰਹੇ ਨੇ,
ਸੜਕ ਸੁਰੱਖਿਆ ਫੋਰਸ punjab, ਕੀਮਤੀ ਜਾਨਾਂ ਬਚਾਉਣ ਲਈ ਵਚਨਬੱਧ 24 ਘੰਟੇ। ਸਿਰਫ ਇੱਕ ਸਾਲ ਵਿੱਚ ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਵਿੱਚ ਲਗਭਗ 50% ਦੀ ਕਮੀ ਆਈ ਹੈ।
ਕੁਝ ਸਮਾਂ ਪਹਿਲਾਂ ਮੇਰੇ ਭਰਾ ਦਾ ਐਕਸੀਡੈਂਟ ਹੋਇਆ ਸੀ। ਸੜਕ ਸੁਰੱਖਿਆ ਫੋਰਸ ਨੂੰ ਕਾਲ ਕੀਤਾ 112 ਨੰਬਰ ਤੇ। ਵਿਦਇਨ 5 ਮਿੰਟਾਂ ਦੇ ਵਿੱਚ ਇਹਨਾਂ ਨੇ ਆ ਕੇ ਮੇਰੇ ਭਰਾ ਦੀ ਜਾਨ ਬਚਾਈ।
ਜੇ ਉਹ ਨਾ ਮੈਨੂੰ ਉੱਥੋਂ ਚੱਕਦੇ ਤਾਂ ਹੋ ਸਕਦਾ ਸੀ ਮੇਰੀ ਮੌਤ ਹੋ ਜਾਂਦੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਯਤਨਾਂ ਸਦਕਾ ਸਾਡਾ punjab ਬਣ ਰਿਹਾ ਹੈ ਰੰਗਲਾ punjab.
ਸੁਣ ਲੈਂਦੇ ਹਾਂ।
ਅੱਜ ਸਭ ਤੋਂ ਪਹਿਲਾਂ ਮੈਂ ਸਾਰੇ punjab ਨੂੰ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਔਰ ਸਮੂਹ ਮੀਡੀਆ ਭਾਈਚਾਰੇ ਨੂੰ, ਤੁਸੀਂ ਸਾਰੇ ਮੇਰੇ ਭੈਣ ਭਰਾ ਅੱਜ ਇਕੱਠੇ ਹੋਏ ਆ ਔਰ ਮੈਂ ਤੁਹਾਡੇ ਕੋਲੋਂ ਮਾਫੀ ਚਾਹੁੰਦਾ ਕਿ ਤੁਹਾਡਾ ਅੱਜ ਦਾ ਜਿਹੜਾ ਦਿਨ ਸੀ, ਜਿਹੜਾ ਤੁਸੀਂ ਪਰਿਵਾਰ ਚਲਾਉਣਾ ਸੀ, ਪਿਛਲੇ 2-3 ਘੰਟੇ ਤੋਂ ਤੁਸੀਂ ਲਗਾਤਾਰ ਇੰਤਜ਼ਾਰ ਕਰ ਰਹੇ, ਉਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ। ਔਰ ਮੇਰੇ ਨਾਲ ਸਾਡੇ ਸੀਨੀਅਰ ਸਾਥੀ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਮੇਰਾ ਹੱਥ ਲੈ ਕੇ, ਫੜ ਕੇ ਲੈ ਕੇ ਆਏ, ਡਾਕਟਰ ਸੁਖਿੰਦਰ ਸੁੱਖੀ ਜੀ, MLA Vidhan Sabha Banga, ਜਿਨ੍ਹਾਂ ਦੇ ਨਾਲ ਸਾਡਾ 25 ਸਾਲ ਤੋਂ ਪੁਰਾਣਾ ਰਿਸ਼ਤਾ ਆ। 2001 ਦੇ ਵਿੱਚ ਜਦੋਂ ਇਹਨਾਂ ਦੇ ਪਿਤਾ ਜੀ ਚੌਧਰੀ ਰਾਮਕਿਸ਼ਨ ਜੀ ਚੁਣਾਵ ਲੜੇ ਸੀ ਨਵਾਂ ਸ਼ਹਿਰ ਤੋਂ, ਅਸੀਂ ਇਹਨਾਂ ਦੇ ਨਾਲ ਕੰਪੇਨ ਕੀਤੀ। ਮੇਰੇ ਨਾਲ ਸਾਥੀ ਬਹੁਜਨ ਸਮਾਜ ਪਾਰਟੀ ਦੇ, ਇਹ ਵੀ ਸਾਬਕਾ ਪ੍ਰਧਾਨ ਰਹੇ ਆ, ਮੌਜੂਦਾ ਸਟੇਟ ਦੇ ਜਨਰਲ ਸੈਕਟਰੀ ਸੀ ਸ਼੍ਰੀ ਗੁਰਲਾਲ ਸੈਲਾ ਜੀ, ਜਿਨ੍ਹਾਂ ਨੇ ਦੋ ਵਾਰੀ ਚੁਣਾਵ ਲੜਿਆ ਗੜ੍ਹਸ਼ੰਕਰ ਔਰ ਚੱਬੇਵਾਲ ਤੋਂ, 12 ਚ ਵੀ, 17 ਚ ਵੀ। ਔਰ ਤੀਸਰੇ ਮੇਰੇ ਨਾਲ ਅੱਜ ਸ਼ਾਮਲ ਹੋਏ ਮੌਜੂਦਾ ਜਨਰਲ ਸੈਕਟਰੀ ਸੀ, ਜਿਸ ਦਿਨ ਪਿਛਲੇ ਘਰ ਨੇ ਮੇਰੇ ਤੇ ਗਲ 'ਚ ਹਾਰ ਪਾਇਆ ਸੀ, ਨਵਾਂ ਸਨਮਾਨ ਮੈਨੂੰ ਦਿੱਤਾ ਸੀ, ਉਦੋਂ ਇਹ ਮੇਰੇ ਨਾਲ ਹੀ ਅਸਤੀਫਾ ਦੇ ਗਏ ਸੀ। ਕਹਿੰਦੇ ਵੀ ਮੈਂ ਵੀ ਅਸਤੀਫਾ ਦਿੱਤਾ ਵੀ ਇਹ ਫੈਸਲਾ ਡਾਕਟਰ ਜਸਪ੍ਰੀਤ ਜੀ, ਜਿਨ੍ਹਾਂ ਦਾ ਆਪਣਾ ਬੀਜੇ ਹਸਪਤਾਲ ਹੈ ਔਰ ਪਾਇਲ ਦੇ ਵਿੱਚ, ਪਾਇਲ ਵਿਧਾਨ ਸਭਾ ਤੋਂ 2022 ਦਾ ਜਿਹੜਾ ਸਾਡੇ ਹਿੱਸੇ 20 ਸੀਟਾਂ ਆਈਆਂ ਸੀ, ਇਹਨਾਂ ਨੇ ਪਾਇਲ ਸਾਡੇ ਬਸਪਾ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਤੋਂ ਚੁਣਾਵ ਲੜਿਆ ਸੀ। ਔਰ ਸਾਡੇ ਸਾਥੀ ਮਾਨਯੋਗ, ਮੈਂ ਧੰਨਵਾਦ ਕਰਦਾ MLA ਸਾਹਿਬ ਕੁਲਵੰਤ ਪੰਡੋਰੀ ਜੀ, ਜਿਹੜੇ SC wing ਦੇ punjab ਦੇ ਪ੍ਰਧਾਨ ਹੈ ਆਮ ਆਦਮੀ ਪਾਰਟੀ ਦੇ, ਔਰ ਸਾਡੇ ਬਲਾਚੌਰ ਤੋਂ ਵਿਧਾਇਕਾ MLA ਬੀਬੀ ਸੰਤੋਸ਼ ਕਟਾਰੀਆ ਜੀ ਔਰ ਇਹਨਾਂ ਦੇ ਹਸਬੰਡ ਅਸ਼ੋਕ ਕਟਾਰੀਆ ਜੀ ਆਏ, ਇਹਨਾਂ ਦਾ ਵੀ ਮੈਂ ਸ਼ੁਕਰੀਆ ਅਦਾ ਕਰਦਾ। ਔਰ ਸਾਡੇ ਬਹੁਤ ਸੀਨੀਅਰ ਸਾਥੀ ਸਾਹਿਬ ਕਾਂਸ਼ੀ ਰਾਮ ਦੇ ਵੇਲੇ ਤੋਂ ਪਾਰਟੀ 'ਚ ਲੱਗੇ ਹੋਏ ਸੀ। ਜਿੱਦਾਂ ਡਾਕਟਰ ਜਸਪ੍ਰੀਤ ਜੀ ਮੇਰੇ ਨਾਲ ਆਏ, ਇੱਦਾਂ ਹੀ ਕਿਸੇ ਜ਼ਮਾਨੇ 'ਚ ਇਹ ਵੀ ਡਾਕਟਰ ਸੁੱਖੀ ਜੀ ਦੇ ਨਾਲ ਚਲੇ ਗਏ ਸੀ, ਸਾਥੀ ਸੋਹਣ ਲਾਲ ਟੰਡਾ ਜੀ। ਤਾਂ ਮੈਂ ਸਾਰੀ ਟੀਮ ਦਾ ਸ਼ੁਕਰੀਆ ਅਦਾ ਕਰਦਾ ਹਾਂ। ਔਰ ਅੱਜ ਮੈਂ ਨਵਾਂ ਸਾਲ ਸੀ, ਨਵੀਆਂ ਗੱਲਾਂ ਸੀ ਔਰ ਸਵੇਰੇ ਮੈਂ ਬਕਾਇਦਾ ਲਾਈਵ ਹੋ ਕੇ ਸਾਰੇ punjab ਨੂੰ ਇਹ ਗੱਲ ਕੀਤੀ ਸੀ। ਮੈਂ ਪਿਛਲੇ 2 ਮਹੀਨਿਆਂ ਤੋਂ ਜੋ ਪਾਰਟੀ ਨੇ ਮੇਰੀ ਪਿਛਲੀ ਪਾਰਟੀ ਨੇ ਫੈਸਲਾ ਕੀਤਾ ਸੀ, ਮੈਂ ਉੱਥੇ ਚੁੱਪ ਸੀ, ਬਿਲਕੁਲ ਮੈਂ ਕੁਝ ਨਹੀਂ ਸੀ ਬੋਲਿਆ। ਹਾਲਾਂਕਿ ਮੀਡੀਆ ਵਾਲੇ ਸਾਰੇ ਸਾਥੀ ਭੈਣ ਭਾਈ ਮੈਨੂੰ ਫੋਨ ਕਰਦੇ ਰਹਿੰਦੇ ਸੀ, ਗੜ੍ਹੀ ਸਾਹਿਬ ਬੋਲੋ, ਮੈਂ ਕਹਿੰਦਾ ਸੀ ਨਹੀਂ। 2 ਮਹੀਨੇ ਸਾਨੂੰ ਚੁੱਪ ਰਹਿ ਕੇ ਦੇਖਣਾ ਚਾਹੀਦਾ ਆ ਕਿ ਜਿਹੜੀ ਗਲਤੀ ਹੋਈ ਆ ਪਾਰਟੀ ਕੋਲੋਂ, ਕਿ ਉਹ ਸੁਧਾਰਦੇ ਆ, ਕੋਈ ਪੁੱਛ ਪੜਤਾਲ ਕਰਦੇ ਆ ਕਿ ਮੇਰਾ ਵੀ ਉਦਾਂ ਹੀ ਕਤਲ ਕਰ ਦਿੱਤਾ ਗਿਆ ਜਿੱਦਾਂ ਕਤਲ ਪਿਛਲੇ ਸਮਿਆਂ 'ਚ ਸਾਹਿਬ ਕਾਂਸ਼ੀ ਰਾਮ ਜੀ ਨਾਲ ਚੱਲੇ ਹੋਏ ਲੋਕਾਂ ਦਾ ਕਤਲ ਕੀਤਾ ਗਿਆ। ਉਹ ਚਾਹੇ ਸਾਬਕਾ MLA Shingara Ram Sungda ਸੀ, ਚਾਹੇ ਸਾਬਕਾ MLA Satnam Kainth ਸੀ, ਚਾਹੇ ਸਾਬਕਾ ਮੈਂਬਰ ਪਾਰਲੀਮੈਂਟ ਸ਼੍ਰੀ ਹਰਭਜਨ ਲਾਖਾ ਜੀ ਸੀ। ਅੱਜ ਮੈਂ ਵੀ ਉਸੇ ਹੀ ਕਤਲ ਦਾ ਸ਼ਿਕਾਰ ਹੋਇਆ, ਰਾਜਨੀਤਿਕ ਕਤਲ ਦਾ, ਪਿਛਲੀ ਪਾਰਟੀ ਮੇਰੀ ਬਹੁਜਨ ਸਮਾਜ ਪਾਰਟੀ ਵੱਲੋਂ। ਤੇ ਮੈਂ 2 ਮਹੀਨੇ ਇਸ ਕਰਕੇ ਚੁੱਪ ਰਿਹਾ ਕਿ ਮੈਨੂੰ ਕੋਈ ਆਉਂਦਾ ਆ ਕਬਰ ਚੋਂ ਕੱਢਣ, ਜਿਸ ਕਬਰ 'ਚ ਮੈਨੂੰ ਸੁੱਟ ਦਿੱਤਾ ਆ। ਜਿਸ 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 ਕਾਂਸ਼ੀ ਰਾਮ ਸਾਹਿਬ ਦੇ, ਬਾਬਾ ਸਾਹਿਬ ਅੰਬੇਡਕਰ ਦੇ ਸੁਪਨੇ ਨੂੰ ਪੂਰਾ ਕਰਨ ਲਈ, ਜਿਹੜਾ ਦਸ਼ਮੇਸ਼ ਪਿਤਾ ਦਾ ਸੁਪਨਾ ਸੀ, ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਉਸ ਗਰੀਬਾਂ ਦੀ ਲੜਾਈ ਜਿਹੜੀ ਸਾਹਿਬ ਕਾਂਸ਼ੀ ਰਾਮ ਜੀ ਨੇ ਸ਼ੁਰੂ ਕੀਤੀ ਸੀ, ਉਸ ਲੜਾਈ ਨੂੰ ਮੰਜ਼ਲੇ ਮਕਸੂਦ ਤੇ ਪਹੁੰਚਾਉਣ ਲਈ ਮੈਂ ਆਪਣੀ ਜ਼ਿੰਦਗੀ ਦੇ 25 ਸਾਲ ਲਾਏ। ਔਰ 25 ਸਾਲ ਹੀ ਨਹੀਂ ਲਾਏ, ਮੈਂ ਸਰਕਾਰੀ ਨੌਕਰੀ 18 ਸਾਲ 5 ਮਹੀਨਿਆਂ ਦੀ ਤਿਆਗੀ, ਵਿਦ ਰਿਜ਼ਾਈਨ, ਵਿਦਆਊਟ ਪੈਨਸ਼ਨ, ਔਰ 2037 ਚ ਮੇਰੀ ਰਿਟਾਇਰਮੈਂਟ ਫੁੱਲ ਪੈਨਸ਼ਨ, ਕਿਉਂਕਿ ਮੇਰੀ 2001 ਦੀ ਓਲਡ ਪੈਨਸ਼ਨ ਸਕੀਮ ਦੇ ਵਿੱਚ ਕਿ ਮੇਰੀ ਹਰ ਚੀਜ਼ ਦਾ ਜਦੋਂ ਮੈਨੂੰ ਲੱਗਿਆ ਕਿ ਮੇਰੀ ਸਾਰੀ ਖੂਹ ਖਾਤੇ ਪੈਣ ਜਾ ਰਹੀ ਆ, ਜਿਹੜੀ ਲੜਾਈ, ਜਿਹੜਾ ਸੁਪਨਾ ਬਾਬਾ ਸਾਹਿਬ ਅੰਬੇਡਕਰ ਔਰ ਸਾਹਿਬ ਕਾਂਸ਼ੀ ਰਾਮ ਜੀ ਨੇ ਲਿਆ, ਉਹ ਸਾਰਾ ਹੀ ਸੁਪਨਾ ਮਲੀਆਮੇਟ ਪੰਜਾਬ ਦੀ ਧਰਤੀ ਤੇ ਕੀਤਾ ਜਾ ਰਿਹਾ। ਤਾਂ ਮੈਂ ਇੱਕੋ ਹੀ 2 ਮਹੀਨੇ ਗੱਲ ਸੋਚੀ ਕਿ ਮੈਂ ਹਰ ਘਰ ਬਾਬਾ ਸਾਹਿਬ ਅੰਬੇਡਕਰ ਔਰ ਸਾਹਿਬ ਕਾਂਸ਼ੀ ਰਾਮ ਔਰ ਦਸ਼ਮੇਸ਼ ਪਿਤਾ ਦੀ ਉਹ ਲੜਾਈ ਕਿ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ ਲੈ ਕੇ ਜਾਣੀ ਆ, ਮੈਂ ਉਹ ਕਿੱਦਾਂ ਲੈ ਕੇ ਜਾਵਾਂ? ਮੈਂ ਰਸਤਾ ਲੱਭਦਾ ਸੀ, ਰਸਤਾ ਸੋਚਦਾ ਸੀ। ਤੇ ਸਾਨੂੰ ਜਿਹੜਾ ਆਸ਼ੀਰਵਾਦ, ਸਾਨੂੰ ਜਿਹੜਾ ਰਸਤਾ ਆ, ਉਹ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ MLA, ਨਵਾਂ MLA Banga Vidhan Sabha, ਇਹਨਾਂ ਨੇ ਦਿਖਾਇਆ ਕਿ ਅੱਜ ਘਰ ਘਰ ਜੇ ਕੋਈ ਅੰਬੇਡਕਰ ਲੈ ਕੇ ਜਾ ਸਕਦਾ ਆ ਤਾਂ ਉਹ ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਦੇ ਸੰਯੋਜਕ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਬਕਾ ਮੁੱਖ ਮੰਤਰੀ ਦਿੱਲੀ ਔਰ ਭਾਵੀ ਮੁੱਖ ਮੰਤਰੀ ਦਿੱਲੀ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਪਹਿਲਾਂ ਜਿਹੜੀ 2022 ਦੀ ਹੋਈ, ਸਾਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਉਹਨਾਂ ਨੇ ਕੈਲੰਡਰ ਛਪਾ ਕੇ ਘਰ ਘਰ ਅੰਬੇਡਕਰ ਸਾਹਿਬ ਦੀ ਫੋਟੋ ਪਜਾਈ ਔਰ ਪੰਜਾਬ ਦੇ 50,000 ਸਰਕਾਰੀ ਦਫ਼ਤਰਾਂ 'ਚ ਅੰਬੇਡਕਰ ਸਾਹਿਬ ਦੀ ਫੋਟੋ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦੇ ਨਾਲ ਨਾਲ ਲਗਾਈ। ਔਰ ਮੈਨੂੰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਦੇ ਮਾਧਿਅਮ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨਾਲ ਮਿਲਣ ਦਾ ਮੌਕਾ ਮਿਲਿਆ, ਮਾਨਯੋਗ ਸ਼੍ਰੀ ਸੰਦੀਪ ਪਾਠਕ ਜੀ, ਮੈਂਬਰ ਰਾਜ ਸਭਾ ਔਰ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਲੰਬੀ ਚਰਚਾ ਦੇ ਵਿੱਚ ਜੋ ਪਿਛਲੇ ਸਮਿਆਂ ਦੇ ਵਿੱਚ, ਕਿਉਂਕਿ ਮੇਰਾ ਤਾਂ ਹਾਲਾਤ ਉਹ ਸੀ ਕਿ ਜਿੱਦਾਂ ਚੱਲਦੀ ਜਾਂਦੀ ਬੱਸ ਚੋਂ ਸੋਹਣੀ ਜਿਹੀ ਸਵਾਰੀ ਬਿਨਾਂ ਅੱਡਾ ਦੇਖੇ ਤੇ ਸੜਕ ਤੇ ਤਾਰਤੀ, ਮੇਰਾ ਤਾਂ ਹਾਲ ਉਹ ਸੀ। ਤੇ ਜਦੋਂ ਸੋਹਣੀ ਸਵਾਰੀ ਸੜਕ ਤੇ ਤੁਰੀ ਜਾਂਦੀ ਹੋਵੇ, ਉਹਨੂੰ ਟੈਂਪੂ ਵਾਲਾ ਵੀ ਹਾਰਨ ਮਾਰਦਾ, ਟਰੱਕ ਵਾਲਾ ਵੀ ਮਾਰਦਾ, ਬੱਸ ਵਾਲਾ ਵੀ ਮਾਰਦਾ। ਤੇ ਮੈਨੂੰ ਤਾਂ ਸਾਰੀਆਂ ਰਾਜਨੀਤਿਕ ਪਾਰਟੀਆਂ ਹਾਰਨ ਮਾਰ ਰਹੀਆਂ ਸੀ। ਇਹ ਮੈਂ ਪਸੰਦ ਕਰਨਾ ਸੀ, ਮੈਂ ਚੂਜ਼ ਕਰਨਾ ਸੀ। ਮੇਰੇ ਸਾਹਮਣੇ ਰਸਤੇ ਸੀ, ਜਾਂ ਤਾਂ ਮੈਂ ਪੰਜਾਬ ਦੀ ਰਾਜਨੀਤਿਕ ਕਬਰ ਦੇ ਵਿੱਚ ਕਤਲ ਹੋਇਆ ਸਹਿਕਦਾ ਰਹਾ ਸਾਰੀ ਉਮਰ, ਜਾਂ ਮੈਂ ਇਸ ਕਬਰ ਚੋਂ ਨਿਕਲਾਂ ਔਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਜੀ ਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਜਾਵਾਂ। ਤੇ ਮੈਂ ਇਕੱਲਾ ਜਾਂਦਾ ਤੇ ਲੋਕਾਂ ਨੇ ਕਹਿਣਾ ਸੀ ਫਕੀਰ ਹੈ, ਤਰਸ ਦਾ ਪਾਤਰ ਹੈ। ਮੈਂ ਗੱਲ ਲੋਕਾਂ 'ਚ ਲੈ ਕੇ ਜਾਣੀ ਚਾਹੁੰਦਾ। ਮੈਂ ਪੰਜਾਬ ਦੇ ਦਲਿਤ ਸਮਾਜ ਦੀ ਲੜਾਈ, ਗਰੀਬ ਸਮਾਜ ਦੀ ਲੜਾਈ ਲੋਕਾਂ 'ਚ ਲੈ ਕੇ ਜਾਣੀ ਚਾਹੁੰਦਾ। ਤੇ ਅੱਜ ਮੈਨੂੰ ਖੁਸ਼ੀ ਇਸ ਗੱਲ ਦੀ, ਅੱਜ ਵੀ ਮੈਂ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਿਆ, ਮੈਂ ਸਾਹਿਬ ਕਾਂਸ਼ੀ ਰਾਮ ਜੀ ਦੀ ਫੋਟੋ ਲੈ ਕੇ ਅੰਦਰ ਗਿਆ ਔਰ ਮੈਂ ਗੱਲ ਕੀਤੀ ਕਿ ਮੁੱਖ ਮੰਤਰੀ ਸਾਹਿਬ, ਇਹ ਸਾਹਿਬ ਕਾਂਸ਼ੀ ਰਾਮ ਜੀ ਆ, ਗਰੀਬਾਂ ਦੇ ਦਸ਼ਮੇਸ਼ ਪਿਤਾ ਦੀ ਧਰਤੀ ਤੇ ਪੈਦਾ ਹੋਏ। ਇਹਨਾਂ ਨੇ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਗਰੀਬਾਂ ਦਾ ਰਾਜ ਆਵੇ, ਇਹ ਲੜਾਈ ਲੜੀ। ਮੈਂ ਅੱਜ ਤੁਹਾਡੇ ਦਫ਼ਤਰ ਲੈ ਕੇ ਆਇਆ, ਤੁਹਾਡੇ ਘਰ ਲੈ ਕੇ ਆਇਆ। ਇਹਨੂੰ ਪੰਜਾਬ 'ਚ ਸਾਹਿਬ ਕਾਂਸ਼ੀ ਰਾਮ ਨੂੰ ਦੂਜਾ ਅੰਬੇਡਕਰ ਵੀ ਕਹਿੰਦੇ ਆ। ਬਾਬਾ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ। ਅੱਜ ਜਦੋਂ ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਸ਼ ਦਾ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਇਹ ਗੱਲ ਕਰ ਰਹੇ ਆ ਕਿ ਅੰਬੇਡਕਰ, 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 ਜੇ ਇੰਨਾ ਨਾਂ ਰੱਬ ਦਾ ਲਿਆ ਹੁੰਦਾ ਤੇ ਤੁਸੀਂ ਸੱਤ ਜਨਮਾਂ ਦਾ ਸੁਰਗ ਲੈ ਲੈਂਦੇ। ਤੇ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਜਿੱਥੇ ਬਾਬਾ ਸਾਹਿਬ ਅੰਬੇਡਕਰ ਸਾਡੇ ਰੱਬ ਆ, ਔਰ ਜੇ ਸਾਡੀ ਦਲਿਤਾਂ ਦੀ, ਪਛੜਿਆਂ ਦੀ, ਔਰਤਾਂ ਦੀ ਇਹ ਆਜ਼ਾਦੀ ਆਈ ਆ ਤਾਂ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਕਰਕੇ ਆਈ ਆ। ਔਰ ਬਾਬਾ ਸਾਹਿਬ ਅੰਬੇਡਕਰ ਨੂੰ ਜੇ ਦੇਸ਼ ਦੇ ਹਰ ਕੋਨੇ 'ਚ ਲੈ ਕੇ ਗਿਆ, ਉਹਦਾ ਨਾਂ ਸਾਹਿਬ ਕਾਂਸ਼ੀ ਰਾਮ ਹੈ। ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਗੜ੍ਹੀ ਸਾਹਿਬ, ਇਹਨੂੰ ਮੈਂ ਆਪਣੇ ਡਰਾਇੰਗ ਰੂਮ ਦੇ ਵਿੱਚ ਫੋਟੋ ਨੂੰ ਲਾਉਂਗਾ, ਇਸ ਰਹਿਬਰ ਦੀ ਫੋਟੋ। ਇਸ ਕਰਕੇ ਅੱਜ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਇਹਨਾਂ ਗੱਲਾਂ ਦੇ ਨਾਲ। ਮੈਂ ਬਹੁਤ ਧੰਨਵਾਦੀ ਹਾਂ ਸ਼੍ਰੀ ਗੁਰਲਾਲ ਸੈਲਾ ਜੀ ਦਾ ਔਰ ਡਾਕਟਰ ਜਸਪ੍ਰੀਤ ਜੀ ਦਾ। ਅੱਜ ਪੰਜਾਬ ਦੇ ਵਿੱਚ, ਮੇਰਾ ਪੰਜਾਬ ਦੇ ਸਾਰੇ ਗਰੀਬ ਸਮਾਜ ਦੇ ਲੋਕਾਂ ਨੂੰ, ਦਲਿਤ ਸਮਾਜ ਦੇ, ਪਛੜੇ ਵਰਗਾਂ ਦੇ ਜਿਹੜੇ ਲੋਕ 25 ਸਾਲ ਮੇਰੇ ਨਾਲ ਕੰਮ ਕਰਦੇ ਰਹੇ ਆ ਸਾਥੀਆਂ ਨੂੰ, ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਆ ਕਿ ਜੇ ਤੁਹਾਨੂੰ ਲੱਗਦਾ ਤੁਹਾਨੂੰ ਤੁਹਾਡੇ ਵਾਲਾ ਘਰ ਪੰਜਾਬ ਦੀ ਸੱਤਾ ਦਾ ਮਾਲਕ ਬਣਾ ਸਕਦਾ, ਜਿਸ ਸੱਤਾ ਦਾ ਇਸ਼ਾਰਾ ਬਾਬਾ ਸਾਹਿਬ ਅੰਬੇਡਕਰ ਹਰ ਗਲੀ, ਹਰ ਚੌਂਕ ਦੇ ਵਿੱਚ ਏਦਾਂ ਉਂਗਲੀ ਕਰਕੇ ਖੜੇ ਆ, ਤਾਂ ਤੁਸੀਂ ਜਿੱਥੇ ਹੈਗੇ ਉੱਥੇ ਲੱਗੇ ਰਹੋ। ਤੇ ਜੇ ਤੁਹਾਨੂੰ ਇਹ ਲੱਗਦਾ ਜਿਸ ਘਰ 'ਚ ਤੁਸੀਂ ਬੈਠੇ ਆ ਇੱਥੇ ਸਾਹਿਬ ਕਾਂਸ਼ੀ ਰਾਮ ਜੀ ਦਾ ਸੁਪਨਾ ਪੂਰਾ ਨਹੀਂ ਹੋ ਸਕਦਾ, ਇੱਥੇ ਬਾਬਾ ਸਾਹਿਬ ਅੰਬੇਡਕਰ ਦਾ ਸੁਪਨਾ ਨਹੀਂ ਪੂਰਾ ਹੋ ਸਕਦਾ, ਮੈਂ ਅਪੀਲ ਕਰਦਾ ਤੁਹਾਡੇ ਮਾਧਿਅਮ ਤੋਂ, ਮੀਡੀਆ ਬੰਧੂਆਂ ਦੇ ਮਾਧਿਅਮ ਤੋਂ, ਕਿ ਉਹਨਾਂ ਸਾਰੇ ਲੋਕਾਂ ਦੇ ਵਿੱਚ ਪੰਜਾਬ ਦੇ 13,000 ਪਿੰਡ, 13,078, 25,000 ਬੂਥ, 169 ਅਰਬਨ ਲੋਕਲ ਬਾਡੀ, ਇਹਨਾਂ ਸਾਰਿਆਂ ਦੇ ਵਿੱਚ ਅਸੀਂ ਪੁੱਜਾਂਗੇ। ਪਹਿਲਾਂ ਵੀ ਪੁੱਜਦਾ ਰਿਹਾ, ਮੇਰਾ ਤਜਰਬਾ ਬੜਾ ਆ ਪੁੱਜਣ ਦਾ। ਚਾਰ ਚਾਰ ਵਾਰੀ ਤਾਂ ਮੈਂ punjab ਗਾਹ ਆ, ਮੈਨੂੰ ਪਤਾ ਇਹ ਸਾਲ ਚ ਗਾਹ ਹੋ ਜਾਂਦਾ ਆ। ਉਹ ਮੈਂ ਉਹਨਾਂ ਸਾਰੇ ਵਰਕਰਾਂ ਲੀਡਰਾਂ ਨੂੰ ਅਪੀਲ ਕਰਦਾ, ਮੈਂ ਇੱਕ ਵਾਰੀ ਨੌਕ ਕਰਨ ਜ਼ਰੂਰ ਆਉਂਗਾ। ਜਿੱਦਾਂ ਉਹ ਫਿਲਮ ਦੇ ਵਿੱਚ ਕਹਿੰਦੇ ਨਾ ਕਿ ਅਮੀਰ ਖਾਨ ਉਹ ਬਈ ਦਰਵਾਜ਼ਾ ਖੁੱਲ੍ਹਾ ਆ ਖਿੜਕੀ ਤੇ, ਮੰਡਪ ਤਿਆਰ ਹੈ ਤੇ ਤੂੰ ਬਹਿ ਜਾ ਹੁਣ ਗੱਡੀ 'ਚ। ਤੇ ਉਹ ਪੀਕੇ ਫਿਲਮ ਦੇ ਵਿੱਚ ਇਹ ਸਮਝ, ਇਹ ਡਾਇਲੌਗ ਲੈ ਕੇ ਮੈਂ punjab ਦੇ ਹਰ ਘਰ 'ਚ ਜਾਊਂਗਾ ਵੀ ਆਓ ਅੱਜ ਆਪਾਂ ਇਸ ਪਾਰਟੀ ਨੂੰ 2027 ਦੇ ਵਿੱਚ ਸੱਤਾ ਦਾ ਮਾਲਕ ਬਣਾਉਣ ਲਈ ਦਲਿਤ ਸਮਾਜ ਨੂੰ, ਪਛੜੇ ਵਰਗਾਂ ਨੂੰ, ਹਰ ਗਰੀਬ ਨੂੰ ਇਹਨੂੰ ਪਾਰਟੀ ਨਾਲ ਜੋੜੀਏ। ਧੰਨਵਾਦ ਤੁਹਾਡਾ ਜੀ।
ਗੜੀ ਜੀ, ਤੁਸੀਂ ਇੱਕ ਨਾ ਬਹੁਤ ਸਟਾਰਟਿੰਗ 'ਚ ਵੀ ਬੜਾ ਇੱਕ ਆਰੋਪ ਲਾਇਆ ਸੀ ਇੱਕ ਲੀਡਰ ਤੇ ਬਸਪਾ ਦੇ, ਜਿਨ੍ਹਾਂ ਨੇ ਕਢਵਾਇਆ ਸੀ ਤੁਹਾਨੂੰ, ਇਹ ਕਿਹਾ ਸੀ ਤੁਸੀਂ, ਇਹ ਵੀ ਕਿਹਾ ਸੀ ਤੁਸੀਂ ਕਿ ਬੜੇ ਕਰਪਸ਼ਨ ਦੇ ਵੀ ਆਰੋਪ ਤੁਸੀਂ ਲਾਏ ਸੀ ਉਹਨਾਂ ਤੇ, ਇਹ ਕਿਹਾ ਸੀ ਕਿ ਬੜੀ ਡਾਕੂਮੈਂਟਸ ਮੇਰੇ ਕੋਲ ਪਏ ਨੇ, ਪ੍ਰਾਪਰਟੀ 'ਚ ਘਪਲੇ ਕੀਤੇ ਗਏ, ਫੰਡ 'ਚ ਘਪਲੇ ਕੀਤੇ ਗਏ, ਉਹਨਾਂ ਬਾਰੇ ਕੀ ਕਹੋਗੇ?
ਅਸੀਂ ਜਦੋਂ 2000 ਸੰਨ ਦੇ ਵਿੱਚ 2000 ਸੰਨ ਸਾਹਿਬ ਕਾਂਸ਼ੀ ਰਾਮ ਨਾਲ ਜੁੜੇ, ਉਹਨਾਂ ਨੇ ਕਿਹਾ ਸੀ ਕਿ ਕੁੱਲੀਆਂ ਦੇ ਵਿੱਚੋਂ ਰਾਜਾ ਜੰਮੂਗਾ, ਔਰ ਅਸੀਂ ਇਹ ਲੜਾਈ, ਇਹ ਸੁਪਨਾ ਲੈ ਕੇ ਲੱਗੇ ਰਹੇ। ਔਰ ਇੱਕ ਸਮਾਂ ਆਇਆ ਕਿ punjab ਦੀ ਬਾਗਡੋਰ ਸਾਂਭਣ ਦਾ ਮੌਕਾ ਮੈਨੂੰ ਮਿਲਿਆ। 5 ਸਾਲ 8 ਮਹੀਨੇ ਮੈਂ punjab ਦਾ ਪ੍ਰੈਜ਼ੀਡੈਂਟ ਰਿਹਾ। 25 ਸਾਲ ਤੋਂ BSP ਦਾ ਹਾਥੀ punjab 'ਚ ਜਿੱਤਿਆ ਨਹੀਂ ਸੀ। 25 ਸਾਲ ਤੋਂ punjab ਦੇ ਹਾਥੀ ਨੂੰ, ਪਾਰਟੀ ਨੂੰ ਕਿਸੇ ਪਾਰਟੀ ਨੇ ਚਿਮਟੇ ਨਾਲ ਨਹੀਂ ਚੱਕਿਆ ਕਿ ਆ ਕੇ ਗੱਠਜੋੜ ਕਰ ਲਓ। ਅਸੀਂ punjab ਦੇ ਵਿੱਚ ਰਾਜਨੀਤੀ ਇੰਨੀ ਤਕੜੀ ਕੀਤੀ ਦਲਿਤ ਸਮਾਜ ਦੀ, 2022 ਦੀ ਰਾਜਨੀਤੀ ਦਲਿਤਮਈ ਰਾਜਨੀਤੀ ਹੋਈ ਆ punjab ਦੇ ਵਿੱਚ। ਹਰ ਪਾਰਟੀ ਦਲਿਤ ਦਲਿਤ ਕਰਨ ਲੱਗੀ। ਕੋਈ ਕਹਿੰਦੀ ਸੀ ਦਲਿਤ ਸੀਐਮ ਲਾਉਣਾ, ਕੋਈ ਕਹਿੰਦੀ ਸੀ ਡਿਪਟੀ ਸੀਐਮ ਦਲਿਤ ਲਾਉਣਾ, ਔਰ ਕਾਂਗਰਸ ਪਾਰਟੀ ਨੂੰ ਦਲਿਤ ਸੀਐਮ ਲਾਉਣਾ ਪਿਆ, ਲਾਉਣਾ ਪਿਆ, ਔਰ ਹਾਥੀ ਨੂੰ ਰੋਕਣ ਲਈ ਲਾਇਆ ਸੀ। ਔਰ ਮੇਰੇ ਫਗਵਾੜੇ 111 ਦਿਨਾਂ 'ਚ ਮੁੱਖ ਮੰਤਰੀ ਸਾਹਿਬ ਉਸ ਵੇਲੇ ਦੇ ਤਤਕਾਲੀਨ 4 ਗੇੜੇ ਮਾਰ ਕੇ ਗਏ, ਲਵਲੀ ਯੂਨੀਵਰਸਿਟੀ ਭੰਗੜਾ ਪਾ ਕੇ ਗਏ ਮੇਰੇ ਕੋਲ ਫਗਵਾੜੇ ਆ ਕੇ ਕਿ ਗੜੀ ਜਿੱਤਣਾ ਨਹੀਂ ਚਾਹੀਦਾ। ਅਸੀਂ ਤਾਂ ਉਹ ਲੋਕ ਹੈ ਜਿਹੜੇ ਜ਼ਮੀਨਾਂ 'ਚੋਂ, ਸੜਕਾਂ 'ਚੋਂ ਉੱਠੇ, ਰੋੜਿਆਂ 'ਚੋਂ ਉੱਠੇ, ਰੋਡ ਮਾਸਟਰੀ ਕਰਦੇ ਕਰਦੇ ਅਸੀਂ ਸੱਤਾ ਨੂੰ ਚੁਣੌਤੀ ਦਿੱਤੀ। ਸਾਡੀ ਚੁਣੌਤੀ ਰੋਕਣ ਲਈ ਕਾਂਗਰਸ ਨੇ ਮੁੱਖ ਮੰਤਰੀ ਲਾਇਆ, ਲੇਕਿਨ ਜਿਹੜੇ ਪਾਰਟੀ ਦੇ ਸਾਡੇ ਇੰਚਾਰਜ ਲਾਏ ਉਹ ਜ਼ਮੀਨਾਂ ਬਣਾਉਣ ਲੱਗ ਪਏ, ਉਹਨਾਂ ਨੇ ਟਿਕਟਾਂ ਵੇਚਤੀਆਂ। ਔਰ ਜਦੋਂ ਟਿਕਟਾਂ ਵੇਚੀਆਂ, ਜ਼ਮੀਨਾਂ ਬਣਾਈਆਂ, ਉਹਦੇ ਸਬੂਤ ਸਾਡੇ ਕੋਲ ਆਏ। 2 ਮਹੀਨੇ 2.5 ਮਹੀਨੇ ਪਹਿਲਾਂ ਮੇਰੇ ਕੋਲ ਸਬੂਤ ਆਏ ਹਰਿਆਣੇ ਦੇ ਚੁਣਾਵ ਦੇ ਵਿੱਚ। ਮੈਂ ਉਹ ਸਬੂਤ ਲੈ ਕੇ ਭੈਣ ਮਾਇਆਵਤੀ ਜੀ ਨੂੰ, ਰਾਸ਼ਟਰੀ ਪ੍ਰਧਾਨ ਸਾਡੇ, ਅੱਜ ਵੀ ਇੱਜ਼ਤ ਕਰਦਾ ਔਰ ਤਾ ਉਮਰ ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਦੀ ਮੈਂ ਇੱਜ਼ਤ ਕਰਦਾ ਰਹਾਂਗਾ। ਉਹਨਾਂ ਦੇ ਕੋਲ ਮੈਂ ਫੋਨ ਕੀਤਾ ਕਿ ਇਹ ਤੁਹਾਡੇ ਜਿਹੜੇ ਪ੍ਰਭਾਰੀ ਲਾਏ ਉਹਨੇ ਤਾਂ ਸਾਡੇ ਵਰਕਰਾਂ ਕੋਲੋਂ ਤਾਂ ਸਾਈਕਲ ਨਹੀਂ ਲਿਆ ਜਾਂਦਾ, ਇਹ ਜ਼ਮੀਨਾਂ ਬਣਾ ਗਏ। 2 ਕੋਠੀਆਂ ਜਿਹਦੀ ਸਬੂਤ ਸੀ ਮੇਰੇ ਕੋਲ ਫਰਦ, ਇੱਕ ਸ਼ੋਰੂਮ ਜਿਹਦੀ ਫਰਦ ਸੀ, 3 ਗੱਡੀਆਂ, ਇੱਕ ਇਨੋਵਾ ਹਾਈ ਕ੍ਰੋਸ, ਇੱਕ ਇਨੋਵਾ ਹਾਈਬ੍ਰਿਡ, ਇੱਕ ਮਰੂਤੀ ਵਾਲਿਆਂ ਦੀ ਸੀਗੀ, ਉਹਦੀ ਆਰਸੀ, 11 ਰਜਿਸਟਰੀਆਂ ਮੇਰੀ ਫੇਸਬੁੱਕ ਤੇ ਪਈਆਂ। ਤੇ ਮੈਂ ਸਬੂਤ ਆਪਣੀ ਪਾਰਟੀ ਹਾਈ ਕਮਾਂਡ ਕੋਲ ਰੱਖਣ ਲਈ ਫੋਨ ਕੀਤਾ ਕਿ ਜੀ ਮੈਨੂੰ ਸਮਾਂ ਦੇ ਦਿਓ, ਤੇ ਸਮਾਂ ਮੈਨੂੰ ਆਹ ਦੇ ਦਿੱਤਾ ਜੀ, ਸਮਾਂ ਆਹ ਦੇ ਦਿੱਤਾ। ਨੇਹ ਦੀ ਇੱਟ ਕੱਢ ਕੇ ਬਾਹਰ ਮਾਰੀ।
ਨਹੀਂ, ਇਨਡਿਸਪਲਿਨ ਤੁਹਾਡੇ ਵੱਲੋਂ ਕੁਝ ਨਹੀਂ ਸੀਗਾ ਜੋ ਆਪ ਪਾਰਟੀ ਵੱਲੋਂ।
ਆਹੀ ਇਨਡਿਸਪਲਿਨ ਸੀ, ਫੋਨ ਕਰਤਾ, ਆਹੀ ਇਨਡਿਸਪਲਿਨ ਸੀ।
ਗੜੀ ਸਾਹਿਬ, ਹੁਣ ਅਨਕੰਡੀਸ਼ਨਲ ਜੁਆਇਨਿੰਗ ਹੈ ਜਾਂ ਕੋਈ ਅਹੁਦੇ ਦੀ ਡਿਮਾਂਡ ਵੀ ਕੀਤੀ ਹੈ?
ਹੁਣ ਐਕਸ਼ਨ ਦੀ ਮੰਗ ਕਰ ਰਹੇ ਹੋ ਉਸ ਚੀਜ਼ ਤੇ?
ਮੇਰਾ ਕੰਡੀਸ਼ਨ ਹੈ, ਮੇਰੀ ਆਮ ਆਦਮੀ ਪਾਰਟੀ ਦੇ ਅੱਗੇ ਮੇਰੀ ਕੰਡੀਸ਼ਨ ਹੈ ਜਿਹੜੀ ਉਹਨਾਂ ਨਾਲ ਮੈਂ ਡਿਸਕਸ ਕੀਤੀ, ਚਰਚਾ ਕੀਤੀ ਕਿ ਬਾਬਾ ਸਾਹਿਬ ਅੰਬੇਡਕਰ ਦੀ ਗੱਲ, ਸਾਹਿਬ ਕਾਂਸ਼ੀ ਰਾਮ ਦੀ ਗੱਲ, ਗੁਰੂ ਰਵਿਦਾਸ ਮਹਾਰਾਜ ਦੇ ਬੇਗਮਪੁਰੇ ਦੀ ਗੱਲ, ਦਸ਼ਮੇਸ਼ ਪਿਤਾ ਦੀ ਸੁਪਨੇ ਦੀ ਗੱਲ ਕਿ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਇਹ ਆਪਾਂ ਪੂਰੀਆਂ ਕਰਨੀਆਂ। ਔਰ ਜਿੱਥੇ ਵੀ ਦਲਿਤ ਸਮਾਜ, ਗਰੀਬ ਸਮਾਜ, OBC ਪਛੜਾ ਵਰਗ ਦਾ ਸਮਾਜ, ਇਹ ਸ਼ਰਤ ਹੈ ਮੇਰੀ, ਜੇ ਕਿਸੇ ਤੇ ਵੀ ਦੁੱਖ ਦਰਦ ਆਉਂਦਾ ਹੈ ਅਸੀਂ ਉੱਥੇ ਪੁੱਜ ਗਏ ਤਾਂ ਸਰਕਾਰ ਨੇ ਬਾਂਹ ਫੜਨੀ ਆ, ਔਰ ਸਰਕਾਰ ਨੇ ਸਾਡੀ ਇਹ ਸ਼ਰਤ, ਪਾਰਟੀ ਨੇ ਸਾਡੀ ਇਹ ਸ਼ਰਤ ਨੂੰ ਮੰਨਿਆ ਆ।